ਇਹਨਾਂ ਤਿੰਨ ਤਰ੍ਹਾਂ ਦੀਆਂ ਔਰਤਾਂ ਨਾਲ ਵਿਆਹ ਕਰ ਲਿਆ ਤਾਂ ਬਣ ਜਾਓਗੇ ਅਮੀਰ। ਦੋਸਤੋ, ਇੱਕ ਵਾਰ ਦਰਖਤ ਦੀ ਛਾਂ ਦੇ ਥੱਲੇ ਇੱਕ ਚਿੱਕੜ ਨਾਲ ਭਰੇ ਗੱਡੇ ਵਿੱਚ ਸੂਰ ਤੇ ਸੂਰਨੀ ਬੈਠੇ ਹੋਏ ਸਨ। ਜੰਗਲ ਦਾ ਸ਼ਾਂਤ ਵਾਤਾਵਰਨ ਸੀ। ਸੂਰਨੀ ਗਿਆਨ ਤੇ ਸਮਝਦਾਰੀ 'ਚ ਆਪਣੇ ਪਤੀ ਨਾਲੋਂ ਜ਼ਿਆਦਾ ਬੁੱਧੀਮਾਨ ਸੀ। ਉਸਨੇ ਆਪਣੇ ਪਤੀ ਨੂੰ ਕਿਹਾ, ਸੁਣੋ ਜੀ, ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਦੀਆਂ ਔਰਤਾਂ ਆਪਣੇ ਪਤੀ ਤੇ ਪਰਿਵਾਰ ਵਾਲਿਆਂ ਨੂੰ ਖੁਸ਼ਹਾਲ ਬਣਾ ਦਿੰਦੀਆਂ ਹਨ, ਜਦਕਿ ਕੁਝ ਆਪਣੇ ਵਿਵਹਾਰ ਤੇ ਆਦਤਾਂ ਕਰਕੇ ਪਰਿਵਾਰ ਨੂੰ ਕੰਗਾਲ ਕਰ ਦਿੰਦੀਆਂ ਹਨ। ਅੱਜ ਮੈਂ ਤੁਹਾਨੂੰ ਕੁਝ ਇਹੋ ਜਿਹੀਆਂ ਹੀ ਗੱਲਾਂ ਦੱਸਣ ਵਾਲੀ ਹਾਂ। ਸੂਰ ਕਹਿਣ ਲੱਗਿਆ, ਇਹ ਤਾਂ ਤੂੰ ਮੈਨੂੰ ਜ਼ਰੂਰ ਦੱਸ ਕਿ ਕਿਹੜੀਆਂ ਔਰਤਾਂ ਹਨ ਜੋ ਆਪਣੇ ਪਰਿਵਾਰ ਲਈ ਧਨਵਾਨ ਬਣਨ ਦਾ ਕਾਰਨ ਬਣਦੀਆਂ ਹਨ ਤੇ ਉਹ ਕਿਹੜੀਆਂ ਔਰਤਾਂ ਹਨ ਜੋ ਆਪਣੇ ਪਰਿਵਾਰ ਨੂੰ ਕੰਗਾਲ ਬਣਾ ਦਿੰਦੀਆਂ ਹਨ। ਤਾਂ ਸੂਰਨੀ ਨੇ ਕਿਹਾ, ਤਾਂ ਫਿਰ ਸੁਣੋ। ਬਹੁਤ ਪੁਰਾਣੇ ਸਮੇਂ 'ਚ ਇੱਕ ਬਹੁਤ ਖੁਸ਼ਹਾਲ ਰਾਜ ਸੀ, ਜਿਸ ਦਾ ਨਾਂ ਸੀ ਵੀਰਪੁਰ ਤੇ ਉੱਥੇ ਦਾ ਰਾਜਾ ਸੀ ਵੀਰਭੱਦਰ, ਜੋ ਕਿ ਇੱਕ ਨਿਆਂਪ੍ਰਿਯ ਰਾਜਾ ਸੀ। ਉਸਨੇ ਹਮੇਸ਼ਾ ਆਪਣੇ ਰਾਜ ਦੇ ਕਲਿਆਣ ਤੇ ਪ੍ਰਜਾ ਦੀ ਭਲਾਈ ਲਈ ਕੰਮ ਕੀਤੇ। ਵੀਰਭੱਦਰ ਵੀ ਆਪਣੇ ਪੂਰਵਜਾਂ ਦੀ ਤਰ੍ਹਾਂ ਬੁੱਧੀਮਾਨ ਰਾਜਾ ਸੀ, ਜੋ ਹਮੇਸ਼ਾ ਸੱਚ, ਧਰਮ ਤੇ ਨਿਆਂ ਦੇ ਰਸਤੇ ਤੇ ਚੱਲਦਾ ਸੀ। ਰਾਜਾ ਵੀਰਭੱਦਰ ਦੇ ਸਿੰਘਾਸਨ ਨਾਲ ਦੋ ਪੁਤਲੀਆਂ ਜੁੜੀਆਂ ਹੋਈਆਂ ਸਨ। ਇੱਕ ਦਾ ਨਾਮ ਸੀ ਰੂਪਾਨੀ ਤੇ ਦੂਜੀ ਦਾ ਨਾਮ ਸੀ ਕਲਿਆਣੀ। ਰੂਪਾਣੀ ਸੋਹਣੇਪਨ ਦੀ ਪ੍ਰਤੀਕ ਸੀ। ਉਹ ਅਕਸਰ ਰਾਜਾ ਨੂੰ ਯਾਦ ਦਿਵਾਉਂਦੀ ਰਹਿੰਦੀ ਸੀ ਕਿ ਹੇ ਰਾਜਨ, ਜ਼ਿੰਦਗੀ ਵਿੱਚ ਸੁੰਦਰਤਾ ਦਾ ਖਾਸ ਸਥਾਨ ਹੁੰਦਾ ਹੈ। ਸੁੰਦਰਤਾ ਹੀ ਮਨੁੱਖ ਨੂੰ ਖੁਸ਼ ਤੇ ਸੰਤੁਸ਼ਟੀ ਪ੍ਰਦਾਨ ਕਰਦੀ ਹੈ। ਜੋ ਸੋਹਣਾ ਹੈ ਉਹੀ ਆਦਰਸ਼ ਹੈ। ਰਾਜ ਦੀ ਖੁਸ਼ਹਾਲੀ ਉਸ ਦੀ ਸੁੰਦਰਤਾ ਤੇ ਰੌਣਕ ਹੀ ਹੈ। ਇੱਕ ਰਾਜ ਨੂੰ ਆਪਣੇ ਮਹਿਲ ਨੂੰ, ਦਰਬਾਰ ਨੂੰ ਅਤੇ ਖੁਦ ਨੂੰ ਸੋਹਣਾ ਬਣਾ ਕੇ ਰੱਖਣਾ ਚਾਹੀਦਾ ਹੈ। ਦੂਜੇ ਪਾਸੇ ਕਲਿਆਣੀ ਨਾਮ ਦੀ ਪੁਤਲੀ, ਜੋ ਕਿ ਗੁਣ, ਸਦਾਚਾਰ ਤੇ ਰਾਜ ਕਲਿਆਣ ਦੀ ਪ੍ਰਤੀਕ ਸੀ, ਉਹ ਹਮੇਸ਼ਾ ਰਾਜਾ ਨੂੰ ਯਾਦ ਦਿਵਾਉਂਦੀ ਰਹਿੰਦੀ ਸੀ ਕਿ ਗੁਣ ਤੇ ਸਦਗੁਣ ਦਾ ਮਹੱਤਵ ਸੋਹਣੇਪਨ ਨਾਲੋਂ ਕਿਤੇ ਜ਼ਿਆਦਾ ਹੁੰਦਾ ਹੈ। ਰਾਜ ਦਾ ਕਲਿਆਣ ਤੇ ਪ੍ਰਜਾ ਦੀ ਸੇਵਾ ਹੀ ਇੱਕ ਰਾਜਾ ਦਾ ਧਰਮ ਹੁੰਦਾ ਹੈ। ਕਲਿਆਣੀ ਨੇ ਰਾਜਾ ਨੂੰ ਕਈ ਵਾਰ ਇਹ ਕਹਿੰਦੇ ਹੋਏ ਸਮਝਾਇਆ ਕਿ ਹੇ ਰਾਜਨ, ਗੁਣਾਂ ਦਾ ਰਸਤਾ ਹੀ ਸੱਚ ਦਾ ਮਾਰਗ ਹੈ। ਸੋਹਣਾਪਨ ਥੋੜੇ ਸਮੇਂ ਲਈ ਹੁੰਦਾ ਹੈ, ਪਰ ਗੁਣ ਸਥਾਈ ਹੁੰਦੇ ਹਨ, ਜੋ ਹਮੇਸ਼ਾ ਤੁਹਾਡੇ ਨਾਲ ਰਹਿੰਦੇ ਹਨ। ਇੱਕ ਰਾਜਾ ਦਾ ਧਰਮ ਹੈ ਕਿ ਉਹ ਗੁਣਾਂ ਨੂੰ ਜ਼ਿਆਦਾ ਮਹੱਤਵ ਦੇਵੇ, ਕਿਉਂਕਿ ਉਹੀ ਉਸ ਨੂੰ ਮਹਾਨ ਬਣਾਉਂਦੇ ਹਨ। ਰਾਜਾ ਵੀਰਭੱਦਰ ਦੋਨੋਂ ਪੁਤਲੀਆਂ ਦੀਆਂ ਗੱਲਾਂ ਸੁਣਦਾ ਸੀ, ਪਰ ਉਹ ਹਮੇਸ਼ਾ ਫੈਸਲਾ ਆਪਣੀ ਸਮਝ ਨਾਲ ਹੀ ਲੈਂਦਾ ਸੀ। ਉਹ ਜਾਣਦਾ ਸੀ ਕਿ ਸੋਹਣੇਪਨ ਤੇ ਗੁਣਾਂ ਦੋਵਾਂ ਦਾ ਆਪਣਾ ਆਪਣਾ ਮਹੱਤਵ ਹੁੰਦਾ ਹੈ ਤੇ ਦੋਵਾਂ 'ਚ ਸੰਤੁਲਨ ਬਣਾਏ ਰੱਖਣਾ ਹੀ ਇੱਕ ਸਫਲ ਸ਼ਾਸਨ ਦੀ ਕੁੰਜੀ ਹੈ।
ਰਾਜਾ ਨੇ ਆਪਣੇ ਰਾਜ 'ਚ ਸੁੰਦਰਤਾ ਤੇ ਗੁਣਾਂ ਦਾ ਸੰਤੁਲਨ ਬਣਾ ਰੱਖਿਆ ਸੀ, ਜਿਸ ਕਰਕੇ ਪ੍ਰਜਾ ਉਹਨਾਂ ਨਾਲ ਬਹੁਤ ਪਿਆਰ ਕਰਦੀ ਸੀ। ਕੁਝ ਸਾਲਾਂ ਬਾਅਦ ਰਾਜਾ ਵੀਰਭੱਦਰ ਬੁੱਢੇ ਹੋ ਗਏ ਤੇ ਇੱਕ ਦਿਨ ਬਹੁਤ ਹੀ ਜ਼ਿਆਦਾ ਬਿਮਾਰ ਹੋ ਗਏ। ਉਹਨਾਂ ਨੇ ਆਪਣੇ ਪੁੱਤ ਧੁੰਮਨ ਸੈਨ ਨੂੰ ਆਪਣੇ ਕੋਲ ਬੁਲਾਇਆ ਤੇ ਆਪਣੀਆਂ ਸਿੱਖਿਆਵਾਂ ਦਿੱਤੀਆਂ। ਉਹਨਾਂ ਨੇ ਕਿਹਾ, ਪੁੱਤ, ਇਹ ਸ਼ਾਸਨ ਹੁਣ ਤੇਰਾ ਹੈ, ਮੇਰਾ ਆਖਰੀ ਸਮਾਂ ਆ ਚੁੱਕਾ ਹੈ। ਮੈਂ ਹਮੇਸ਼ਾ ਤੈਨੂੰ ਸਿਖਾਇਆ ਹੈ ਕਿ ਇੱਕ ਰਾਜਾ ਦਾ ਧਰਮ ਹੁੰਦਾ ਹੈ ਕਿ ਉਹ ਰੂਪ ਤੇ ਗੁਣ ਦੋਨਾਂ ਦਾ ਸੰਤੁਲਨ ਬਣਾਈ ਰੱਖੇ। ਰੂਪਾਣੀ ਤੇ ਕਲਿਆਣੀ ਦੋਨੋਂ ਪੁਤਲੀਆਂ ਸਾਡੇ ਰਾਜ ਦੇ ਸਤੰਭ ਹਨ। ਇਹਨਾਂ ਚੋਂ ਕਿਸੇ ਦਾ ਵੀ ਤੂੰ ਅਪਮਾਨ ਨਾ ਕਰੀਂ। ਯਾਦ ਰੱਖੀਂ, ਗੁਣਾਂ ਦੇ ਬਿਨਾਂ ਸੁੰਦਰਤਾ ਦੀ ਕੋਈ ਕੀਮਤ ਨਹੀਂ ਹੁੰਦੀ ਤੇ ਸੁੰਦਰਤਾ ਦੇ ਬਿਨਾਂ ਜੀਵਨ ਨੀਰਸ ਹੋ ਜਾਂਦਾ ਹੈ। ਇਹਨਾਂ ਦੋਵਾਂ 'ਚ ਸੰਤੁਲਨ ਹੀ ਇੱਕ ਸਫਲ ਰਾਜ ਦੀ ਨੀਂਹ ਹੈ। ਇੰਨਾ ਕਹਿ ਕੇ ਰਾਜਾ ਵੀਰਭੱਦਰ ਦੀ ਮੌਤ ਹੋ ਜਾਂਦੀ ਹੈ ਤੇ ਧੁੰਮਨ ਸੈਨ ਉਹਨਾਂ ਤੋਂ ਬਾਅਦ ਫਿਰ ਸਿੰਘਾਸਨ ਤੇ ਬੈਠਦਾ ਹੈ। ਧੁੰਮਨ ਸੈਨ ਨੇ ਆਪਣੇ ਪਿਓ ਦੀਆਂ ਸਿੱਖਿਆਵਾਂ ਨੂੰ ਭੁਲਾ ਦਿੱਤਾ ਤੇ ਉਸ ਦਾ ਸੁਭਾਅ ਹੌਲੀ-ਹੌਲੀ ਜ਼ਿਆਦਾ ਵਿਲਾਸਤਾ ਵਿੱਚ ਲੱਗ ਗਿਆ। ਉਹ ਹਮੇਸ਼ਾ ਦਰਬਾਰ ਵਿੱਚ ਰੰਗੀਨ ਉਤਸਵ ਮਨਾਉਂਦਾ ਸੀ ਤੇ ਸੋਹਣੀਆਂ ਚੀਜ਼ਾਂ ਵੱਲ ਜ਼ਿਆਦਾ ਖਿੱਚਿਆ ਚਲਾ ਜਾਂਦਾ ਸੀ। ਉਸਨੇ ਪੁਰਾਣੇ ਅਨੁਭਵੀ ਮੰਤਰੀ, ਜੋ ਕਿ ਉਸਦੇ ਪਿਓ ਦੇ ਸਮੇਂ 'ਚ ਦਰਬਾਰ ਸੀ, ਉਹਨਾਂ ਨੂੰ ਹਟਾ ਦਿੱਤਾ ਤੇ ਉਹਨਾਂ ਦੀ ਜਗ੍ਹਾ ਸੋਹਣੇ ਤੇ ਨੌਜਵਾਨਾਂ ਨੂੰ ਨਿਯੁਕਤ ਕਰ ਲਿਆ। ਧੁੰਮਨ ਸੈਨ ਨੇ ਸੋਹਣੇਪਨ ਨੂੰ ਹੀ ਆਪਣੀ ਜ਼ਿੰਦਗੀ ਵਿੱਚ ਉੱਚਾ ਸਥਾਨ ਦਿੱਤਾ ਤੇ ਪ੍ਰਜਾ ਦੇ ਰਾਜ ਕਲਿਆਣ ਤੋਂ ਦੂਰ ਹੁੰਦਾ ਗਿਆ। ਰਾਜਾ ਦੇ ਇਸ ਰਵੱਈਏ ਨੂੰ ਦੇਖ ਕੇ ਕਲਿਆਣੀ ਨੇ ਰਾਜਾ ਨੂੰ ਵਾਰ-ਵਾਰ ਚੇਤਾਵਨੀ ਦਿੱਤੀ ਤੇ ਕਹਿੰਦੀ, ਹੇ ਰਾਜਨ, ਗੁਣਾਂ ਦਾ ਸਨਮਾਨ ਕਰਨਾ ਇੱਕ ਰਾਜਾ ਦਾ ਫਰਜ਼ ਹੈ। ਸੁੰਦਰਤਾ ਦੇ ਪਿੱਛੇ ਭੱਜਣ ਵਾਲੇ ਸ਼ਾਸਕ ਦਾ ਆਖਰ ਵਿੱਚ ਪਤਨ ਹੀ ਹੋਇਆ ਹੈ। ਗੁਣ ਤੇ ਸਦਾਚਾਰ ਹੀ ਇੱਕ ਰਾਜ ਦੀ ਰੱਖਿਆ ਕਰਦੇ ਹਨ। ਸੁੰਦਰਤਾ ਸਿਰਫ ਬਾਹਰੀ ਗਹਿਣਾ ਹੈ, ਪਰ ਗੁਣ ਤੁਹਾਡਾ ਸੱਚਾ ਰੱਖਿਅਕ ਹੈ। ਦੋਸਤੋ, ਰੂਪਾਨੀ ਨੇ ਰਾਜਾ ਨੂੰ ਸੁੰਦਰਤਾ ਵੱਲ ਆਕਰਸ਼ਿਤ ਕੀਤਾ। ਉਸਨੇ ਰਾਜਾ ਨੂੰ ਕਿਹਾ, ਰਾਜਨ, ਸੋਹਣਾਪਨ ਹੀ ਸੁੱਖ ਦਾ ਸਰੋਤ ਹੈ। ਜ਼ਿੰਦਗੀ ਦੇ ਸੋਹਣੇਪਨ 'ਚ ਹੀ ਖੁਸ਼ੀ ਛਿਪੀ ਹੁੰਦੀ ਹੈ। ਇੱਕ ਰਾਜਾ ਨੂੰ ਆਪਣੀ ਪ੍ਰਜਾ ਨੂੰ ਸੁੰਦਰਤਾ ਦੇ ਰਾਹੀਂ ਖੁਸ਼ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਸ ਕਰਕੇ ਉਹ ਆਪਣੇ ਰਾਜਾ ਦੇ ਮਾਣ ਮਹਿਸੂਸ ਕਰਨਗੇ। ਜੇਕਰ ਤੁਹਾਡਾ ਮਹਿਲ, ਦਰਬਾਰ ਤੇ ਰਾਜ ਸੋਹਣਾ ਹੋਵੇਗਾ ਤਾਂ ਰਾਜ ਦੀ ਪ੍ਰਤਿਸ਼ਠਾ ਵਧੇਗੀ। ਰਾਜਾ ਨੇ ਰੂਪਾਨੀ ਦੀਆਂ ਗੱਲਾਂ ਨੂੰ ਮੰਨਦੇ ਹੋਏ ਰਾਜ ਮਹਿਲ ਤੇ ਰਾਜ ਵਾਟਿਕਾ ਵਿੱਚ ਸੋਹਣੇ ਪੌਦਿਆਂ ਤੇ ਫੁੱਲਾਂ ਨਾਲ ਸਜਾਉਣ ਦਾ ਆਦੇਸ਼ ਦਿੱਤਾ। ਉਹਨਾਂ ਨੇ ਸਾਰੇ ਕੰਡੇ ਵਾਲੇ ਪੌਦੇ ਤੇ ਸੁਰੱਖਿਆ ਵਾਲੇ ਪੌਦੇ ਹਟਾ ਕੇ ਸੋਹਣੇ ਫੁੱਲਾਂ ਵਾਲੇ ਪੌਦੇ ਲਗਵਾਏ। ਇਸ ਦੇ ਨਾਲ ਹੀ ਉਹਨਾਂ ਨੇ ਦਰਬਾਰ 'ਚ ਨਵੇਂ ਸੋਹਣੇ ਸਭਾ ਮੈਂਬਰਾਂ ਦੀਆਂ ਨਿਯੁਕਤੀਆਂ ਕੀਤੀਆਂ ਤੇ ਰਾਜ ਵਿੱਚ ਸਾਰੇ ਪੁਰਾਣੇ ਅਨੁਭਵ ਸੈਨਿਕਾਂ ਨੂੰ ਬਦਲ ਦਿੱਤਾ।
ਕੁਝ ਸਮਾਂ ਬਾਅਦ ਰਾਜਾ ਦਾ ਪੁੱਤ ਰਾਜ ਵਾਟਿਕਾ ਵਿੱਚ ਟਹਿਲਣ ਲਈ ਗਿਆ ਤੇ ਉੱਥੇ ਇੱਕ ਜ਼ਹਿਰੀਲੇ ਸੱਪ ਨੇ ਉਸ ਨੂੰ ਕੱਟ ਲਿਆ ਤੇ ਉਸ ਦੀ ਜਾਨ ਚਲੀ ਗਈ। ਇਸ ਘਟਨਾ ਨਾਲ ਪੂਰੇ ਦਰਬਾਰ ਵਿੱਚ ਸੋਗ ਦੀ ਲਹਿਰ ਦੌੜਨ ਲੱਗੀ। ਰਾਜਾ ਧੁੰਮਨ ਸੈਨ ਦੁੱਖ ਵਿੱਚ ਡੁੱਬ ਗਿਆ ਤੇ ਕਲਿਆਣੀ ਨੇ ਉਸ ਨੂੰ ਫਿਰ ਤੋਂ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਕਿਹਾ, ਰਾਜਨ, ਬ੍ਰਹਸਪਤੀ ਨੇ ਕਿਹਾ ਹੈ ਕਿ ਅਨੁਭਵੀ ਤੇ ਗੁਣਵਾਨ ਲੋਕਾਂ ਨੂੰ ਕਦੇ ਅਣਦੇਖਾ ਨਹੀਂ ਕਰਨਾ ਚਾਹੀਦਾ। ਤੁਸੀਂ ਸੁਰੱਖਿਆ ਲਈ ਲਗਾਏ ਕੰਡੇਦਾਰ ਪੌਦਿਆਂ ਨੂੰ ਹਟਾ ਕੇ ਸੋਹਣੇ ਪੌਦੇ ਲਗਵਾਏ, ਪਰ ਉਹ ਸੱਪ ਵਰਗੇ ਖਤਰਿਆਂ ਤੋਂ ਸੁਰੱਖਿਆ ਨਹੀਂ ਕਰਦੇ। ਇਸ ਦੇ ਨਾਲ ਹੀ ਤੁਸੀਂ ਰਾਜ ਵੈਦ ਨੂੰ ਵੀ ਦਰਬਾਰ ਵਿੱਚੋਂ ਕੱਢ ਦਿੱਤਾ, ਜੋ ਕਿ ਜ਼ਹਿਰ ਦਾ ਉਪਚਾਰ ਕਰ ਸਕਦੇ ਸੀ। ਰਾਜਾ ਨੂੰ ਇਹ ਸੁਣ ਕੇ ਬੜਾ ਗੁੱਸਾ ਆਇਆ। ਉਸਨੇ ਕਲਿਆਣੀ ਨੂੰ ਚੁੱਪ ਕਰਵਾ ਦਿੱਤਾ ਤੇ ਕਿਹਾ ਕਿ ਤੂੰ ਹਮੇਸ਼ਾ ਉਪਦੇਸ਼ ਦੇਣ ਦਾ ਹੀ ਕੰਮ ਕਰਦੀ ਹੈ। ਮੈਨੂੰ ਇਸ ਸਮੇਂ ਸ਼ਾਂਤੀ ਚਾਹੀਦੀ ਹੈ, ਨਾ ਕਿ ਤੇਰੇ ਉਪਦੇਸ਼। ਰੂਪਾਣੀ ਨੇ ਰਾਜਾ ਦਾ ਸਾਥ ਦਿੰਦੇ ਹੋਏ ਕਿਹਾ, ਰਾਜਨ, ਦੁੱਖ ਦੇ ਸਮੇਂ 'ਚ ਇਹੋ ਜਿਹੀਆਂ ਗੱਲਾਂ ਕਰਨਾ ਸਹੀ ਨਹੀਂ ਹੈ। ਸੋਹਣਾਪਨ ਹੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਂਦਾ ਹੈ। ਰੂਪਾਣੀ ਦੀਆਂ ਗੱਲਾਂ ਨੇ ਰਾਜਾ ਨੂੰ ਹੋਰ ਜ਼ਿਆਦਾ ਵਿਲਾਸਤਾ 'ਚ ਡੁਬੋ ਦਿੱਤਾ। ਉਹਨਾਂ ਨੇ ਦਰਬਾਰ 'ਚ ਸਾਰੇ ਅਨੁਭਵੀ ਲੋਕਾਂ ਨੂੰ ਹਟਾ ਦਿੱਤਾ ਤੇ ਉਹਨਾਂ ਦੀ ਜਗ੍ਹਾ ਸੋਹਣੇ ਤੇ ਜਵਾਨ ਮੁੰਡਿਆਂ ਨੂੰ ਨਿਯੁਕਤ ਕਰ ਲਿਆ। ਰਾਜਾ ਧੁੰਮਨ ਸੈਨ ਨੇ ਦਰਬਾਰ 'ਚ ਰਾਗ ਰੰਗ ਨਾਚ ਦਾ ਪ੍ਰਚਲਨ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਰਾਜ ਦਾ ਵਿਕਾਸ ਰੁਕ ਗਿਆ, ਪ੍ਰਜਾ ਦੁਖੀ ਰਹਿਣ ਲੱਗੀ ਤੇ ਰਾਜ ਵਿੱਚ ਅਰਾਜਕਤਾ ਫੈਲਣ ਲੱਗੀ। ਉਸੇ ਸਮੇਂ ਵੀਰਪੁਰ ਦੇ ਗੁਆਂਢੀ ਰਾਜ ਦੇ ਰਾਜਾ ਨੇ ਇਸ ਸਥਿਤੀ ਦਾ ਫਾਇਦਾ ਉਠਾਉਣ ਦਾ ਫੈਸਲਾ ਕੀਤਾ। ਉਸਨੇ ਸੋਚਿਆ ਕਿ ਵੀਰਪੁਰ 'ਚ ਹੁਣ ਸੁਰੱਖਿਆ ਤੇ ਅਨੁਸ਼ਾਸਨ ਕਮਜ਼ੋਰ ਹੋ ਗਿਆ ਹੈ। ਉਸਨੇ ਵੀਰਪੁਰ ਤੇ ਹਮਲਾ ਕਰ ਦਿੱਤਾ ਤਾਂ ਰਾਜਾ ਧੁੰਮਨ ਸੈਨ ਨੂੰ ਜਦੋਂ ਇਸ ਹਮਲੇ ਦੀ ਸੂਚਨਾ ਮਿਲੀ ਤਾਂ ਉਹ ਘਬਰਾ ਜਾਂਦਾ ਹੈ। ਉਸਦੇ ਕੋਲ ਨਾ ਤਾਂ ਅਨੁਭਵੀ ਮੰਤਰੀ ਸੀ ਤੇ ਨਾ ਹੀ ਕੋਈ ਸੈਨਾਪਤੀ। ਉਸਨੇ ਉਸੇ ਵੇਲੇ ਆਪਣੇ ਸਿੰਘਾਸਨ ਕੋਲ ਜਾ ਕੇ ਕਲਿਆਣੀ ਨੂੰ ਪ੍ਰਾਰਥਨਾ ਕੀਤੀ ਤੇ ਉਸ ਨੂੰ ਮਦਦ ਦੀ ਬੇਨਤੀ ਕੀਤੀ। ਕਲਿਆਣੀ ਨੇ ਕਿਹਾ, ਰਾਜਨੀਤੀ ਵਿੱਚ ਕਿਹਾ ਗਿਆ ਹੈ ਕਿ ਅਨੁਭਵ ਤੇ ਗੁਣਵਾਨ ਲੋਕਾਂ ਦਾ ਸਾਥ ਮੁਸ਼ਕਲ ਦੇ ਸਮੇਂ ਬਹੁਤ ਕੰਮ ਆਉਂਦਾ ਹੈ। ਤੁਹਾਨੂੰ ਆਪਣੀ ਸੈਨਾ ਵਿੱਚ ਪੁਰਾਣੇ ਅਨੁਭਵੀ ਸੈਨਿਕਾਂ ਦੀ ਫਿਰ ਤੋਂ ਭਰਤੀ ਕਰਨੀ ਚਾਹੀਦੀ ਹੈ। ਅੱਧੀ ਰਾਤ ਦੇ ਸਮੇਂ ਅਚਾਨਕ ਦੁਸ਼ਮਣਾਂ ਤੇ ਹਮਲਾ ਕਰੋ, ਕਿਉਂਕਿ ਰਾਤ ਦੇ ਹਨੇਰੇ ਵਿੱਚ ਉਹ ਤੁਹਾਡੀ ਤਾਕਤ ਦਾ ਅੰਦਾਜ਼ਾ ਨਹੀਂ ਲਗਾ ਸਕੇਗਾ। ਇਹ ਤੁਹਾਡਾ ਸਭ ਤੋਂ ਵੱਡਾ ਮੌਕਾ ਹੈ। ਰਾਜਾ ਨੇ ਕਲਿਆਣੀ ਦੀ ਗੱਲ ਮੰਨੀ ਤੇ ਪੁਰਾਣੇ ਅਨੁਭਵੀ ਸੈਨਿਕਾਂ ਤੇ ਮੰਤਰੀਆਂ ਨੂੰ ਬੁਲਾ ਕੇ ਅੱਧੀ ਰਾਤ ਨੂੰ ਹਮਲਾ ਕਰ ਦਿੱਤਾ। ਦੁਸ਼ਮਣ ਇਹੋ ਜਿਹੇ ਹਮਲੇ ਲਈ ਤਿਆਰ ਨਹੀਂ ਸੀ ਤੇ ਵੀਰਪੁਰ ਦੀ ਸੈਨਾ ਨੇ ਉਸ ਨੂੰ ਹਰਾ ਦਿੱਤਾ। ਇਸ ਮੁਸ਼ਕਲ ਤੋਂ ਬਾਅਦ ਰਾਜਾ ਧੁੰਮਨ ਸੈਨ ਨੂੰ ਇਹ ਸਿੱਖਿਆ ਮਿਲੀ ਕਿ ਸੋਹਣਾਪਨ ਤੇ ਵਿਲਾਸਤਾ ਹੀ ਜ਼ਿੰਦਗੀ ਦਾ ਸੁੱਖ ਨਹੀਂ ਹੈ।
ਉਹਨਾਂ ਨੇ ਸਮਝਿਆ ਕਿ ਸ਼ਾਸਨ ਦੇ ਲਈ ਗੁਣ, ਵਿਵੇਕ ਤੇ ਅਨੁਭਵ ਦਾ ਹੋਣਾ ਜ਼ਰੂਰੀ ਹੈ। ਇਸ ਤੋਂ ਬਾਅਦ ਰਾਜਾ ਨੇ ਆਪਣੇ ਰਾਜ ਵਿੱਚ ਹਮੇਸ਼ਾ ਗੁਣਵਾਨ ਲੋਕਾਂ ਨੂੰ ਹੀ ਮਹੱਤਵ ਦਿੱਤਾ ਤੇ ਆਪਣੇ ਪਿਓ ਵੀਰਭੱਦਰ ਦੀਆਂ ਸਿੱਖਿਆਵਾਂ ਦਾ ਪਾਲਨ ਕੀਤਾ। ਦੋਸਤੋ, ਸੋਹਣਾਪਨ ਤੇ ਵਿਲਾਸਤਾ ਇੱਕ ਪਲ ਦਾ ਸੁੱਖ ਦੇ ਸਕਦੇ ਹਨ, ਪਰ ਔਖੇ ਸਮੇਂ 'ਚ ਸਿਰਫ ਗੁਣ, ਵਿਵੇਕ ਤੇ ਨੀਤੀਆਂ ਦਾ ਪਾਲਨ ਹੀ ਮੁਸ਼ਕਲ ਚੋਂ ਕੱਢ ਸਕਦਾ ਹੈ। ਕਹਿੰਦੇ ਹਨ, ਸੁੰਦਰਤਾ ਤੁਹਾਨੂੰ ਮੁਸੀਬਤ ਤੋਂ ਨਹੀਂ ਬਚਾ ਸਕਦੀ, ਪਰ ਗੁਣਵਾਨ ਤੁਹਾਨੂੰ ਮੁਸ਼ਕਲ ਤੋਂ ਬਚਾ ਸਕਦਾ ਹੈ। ਇਸ ਲਈ ਹਮੇਸ਼ਾ ਸੋਹਣਾ ਹੀ ਨਹੀਂ, ਗੁਣਵਾਨ ਦੀ ਚੋਣ ਕਰੋ। ਅਸੀਂ ਦੇਖਿਆ ਹੈ ਕਿ ਬਹੁਤ ਸਾਰੇ ਲੋਕ ਸੋਹਣੀਆਂ ਔਰਤਾਂ ਨੂੰ ਦੇਖ ਕੇ ਉਹਨਾਂ ਤੇ ਲੱਟੂ ਹੋ ਜਾਂਦੇ ਹਨ, ਚਾਹੇ ਉਹ ਕਿੰਨੇ ਵੀ ਔਗਣਾਂ ਦੀ ਖਾਨ ਕਿਉਂ ਨਾ ਹੋਣ, ਪਰ ਉਹਨਾਂ ਦੇ ਰੂਪ ਰੰਗ ਨੂੰ ਦੇਖ ਕੇ ਸਭ ਕੁਝ ਭੁੱਲ ਜਾਂਦੇ ਹਨ ਤੇ ਇਹੋ ਜਿਹੀਆਂ ਔਰਤਾਂ ਤੇ ਲੱਟੂ ਹੋਣ ਵਾਲਿਆਂ ਦੇ ਘਰ ਮੁਸੀਬਤਾਂ ਨਾਲ ਘਿਰੇ ਰਹਿੰਦੇ ਹਨ। ਇਸ ਲਈ ਧਿਆਨ ਰੱਖੋ, ਜੇਕਰ ਕੋਈ ਔਰਤ ਸੋਹਣੀ ਨਾ ਵੀ ਹੋਵੇ ਤਾਂ ਵੀ ਉਸ ਨੂੰ ਅਪਣਾ ਲਓ। ਜੇਕਰ ਉਹ ਗੁਣਵਾਨ ਹੈ, ਚਰਿੱਤਰਵਾਨ ਹੈ, ਤਾਂ ਜ਼ਰੂਰ ਹੀ ਉਸ ਨੂੰ ਧਨਵਾਨ ਤੇ ਖੁਸ਼ਹਾਲ ਬਣਾ ਦੇਵੇਗੀ। ਤੁਹਾਨੂੰ ਵੱਡੀਆਂ-ਵੱਡੀਆਂ ਮੁਸ਼ਕਲਾਂ ਤੋਂ ਕੱਢ ਸਕਦੀ ਹੈ। ਆਓ ਇਸ ਬਾਰੇ ਮੈਂ ਤੁਹਾਨੂੰ ਇੱਕ ਹੋਰ ਕਹਾਣੀ ਸੁਣਾਉਂਦੀ ਹਾਂ। ਜੇਕਰ ਤੁਸੀਂ ਇਹ ਕਹਾਣੀ ਸੁਣ ਲਈ ਤਾਂ ਤੁਸੀਂ ਆਪਣੀ ਪਤਨੀ ਨਾਲ ਪਿਆਰ ਕਰਨ ਲੱਗੋਗੇ ਤੇ ਤੁਸੀਂ ਉਸ ਦੀ ਕਦਰ ਕਰਨ ਲੱਗੋਗੇ ਤੇ ਕਦੇ ਵੀ ਸੁੰਦਰਤਾ ਦੇ ਪਿੱਛੇ ਨਹੀਂ ਭੱਜੋਗੇ। ਕਹਿੰਦੇ ਹਨ, ਪਰਮਾਤਮਾ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਪਰ ਉਸ ਦੀ ਮਾਰ ਦਾ ਅਸਰ ਬਹੁਤ ਡੂੰਘਾ ਹੁੰਦਾ ਹੈ। ਜਿਸ ਨੇ ਵੀ ਆਪਣੇ ਰੂਪ, ਬਲ ਜਾਂ ਧਨ ਦਾ ਹੰਕਾਰ ਕੀਤਾ ਹੈ, ਪਰਮਾਤਮਾ ਨੇ ਇੱਕ ਨਾ ਇੱਕ ਦਿਨ ਉਸ ਦਾ ਹੰਕਾਰ ਮਿੱਟੀ ਵਿੱਚ ਜ਼ਰੂਰ ਮਿਲਾ ਦਿੱਤਾ ਹੈ। ਸੇਠ ਹਰੀ ਪ੍ਰਸਾਦ ਇੱਕ ਬਹੁਤ ਹੀ ਇਮਾਨਦਾਰ ਤੇ ਸਨਮਾਨਿਤ ਵਿਅਕਤੀ ਸੀ। ਉਸਨੇ ਆਪਣੀ ਮਿਹਨਤ ਤੇ ਇਮਾਨਦਾਰੀ ਨਾਲ ਬਹੁਤ ਸਾਰਾ ਧਨ ਇਕੱਠਾ ਕੀਤਾ ਸੀ, ਪਰ ਉਸਦਾ ਇਕਲੌਤਾ ਪੁੱਤ ਮੋਹਨ ਠੀਕ ਉਸਦੇ ਉਲਟ ਸੀ। ਮੋਹਨ ਦੀ ਜ਼ਿੰਦਗੀ ਵਿੱਚ ਅਨੁਸ਼ਾਸਨ ਤੇ ਨੈਤਿਕਤਾ ਦੀ ਕਮੀ ਸੀ। ਉਹ ਦਿਨ ਰਾਤ ਸ਼ਰਾਬ ਵਿੱਚ ਡੁੱਬਿਆ ਰਹਿੰਦਾ ਸੀ ਤੇ ਵੇਸ਼ਵਾ ਦੇ ਘਰ 'ਚ ਆਪਣਾ ਧਨ ਤੇ ਸਮਾਂ ਬਰਬਾਦ ਕਰਦਾ ਸੀ। ਪਿਤਾ ਦੇ ਸਮਝਾਉਣ ਤੇ ਵੀ ਮੋਹਨ ਦੀ ਬੁਰੀ ਆਦਤ ਨਾ ਬਦਲੀ। ਸੇਠ ਹਰੀ ਪ੍ਰਸਾਦ ਨੇ ਸੋਚਿਆ ਕਿ ਸ਼ਾਇਦ ਵਿਆਹ ਨਾਲ ਉਸਦੀ ਜ਼ਿੰਦਗੀ ਵਿੱਚ ਕੁਝ ਬਦਲਾਵ ਆ ਜਾਵੇ। ਇਹ ਸੋਚ ਕੇ ਉਹਨਾਂ ਨੇ ਆਪਣੇ ਪੁੱਤ ਦਾ ਵਿਆਹ ਇੱਕ ਸੰਸਕਾਰੀ ਤੇ ਗੁਣਵਾਨ ਕੁੜੀ ਨਾਲ ਕਰ ਦਿੱਤਾ, ਜਿਸ ਦਾ ਨਾਮ ਸੀਮਾ ਸੀ। ਸੀਮਾ ਨੂੰ ਇਹ ਉਮੀਦ ਸੀ ਕਿ ਵਿਆਹ ਤੋਂ ਬਾਅਦ ਉਸਦੇ ਪਤੀ ਦਾ ਪਿਆਰ ਤੇ ਸਹਾਰਾ ਉਸਨੂੰ ਮਿਲੇਗਾ, ਪਰ ਮੋਹਨ ਦੀ ਦਿਲਚਸਪੀ ਹਾਲੇ ਵੀ ਸ਼ਰਾਬ ਤੇ ਸ਼ਹਿਰ ਦੀ ਸਭ ਤੋਂ ਸੋਹਣੀ ਵੇਸ਼ਵਾ ਵਿੱਚ ਸੀ। ਹਰ ਰਾਤ ਉਹ ਆਪਣੇ ਘਰੋਂ ਬਾਹਰ ਚਲਾ ਜਾਂਦਾ ਤੇ ਸੀਮਾ ਆਪਣੇ ਪਤੀ ਦਾ ਇੰਤਜ਼ਾਰ ਕਰਦੀ ਰਹਿੰਦੀ ਤੇ ਦੁਖੀ ਬੈਠੀ ਰਹਿੰਦੀ।
ਸੀਮਾ ਕੋਲ ਕੋਈ ਸਹਾਰਾ ਨਹੀਂ ਸੀ। ਕਈ ਵਾਰ ਉਸ ਨੂੰ ਆਪਣੀ ਕਿਸਮਤ ਤੇ ਰੋਣਾ ਆਉਂਦਾ ਸੀ, ਪਰ ਉਹ ਆਪਣੇ ਪਤੀ ਨੂੰ ਸਮਰਪਿਤ ਰਹਿੰਦੀ ਸੀ। ਇੱਕ ਦਿਨ ਜਦੋਂ ਦੁੱਖ ਉਸ ਦੀ ਸਹਿਣਸ਼ੀਲਤਾ ਤੋਂ ਬਾਹਰ ਹੋ ਗਿਆ ਤਾਂ ਉਸਨੇ ਸੋਚਿਆ ਕਿ ਕਿਉਂ ਨਾ ਉਸ ਵੇਸ਼ਵਾ ਨੂੰ ਜਾ ਕੇ ਮਿਲਿਆ ਜਾਵੇ ਜੋ ਉਸਦੇ ਪਤੀ ਨੂੰ ਉਸਦੇ ਘਰ ਤੋਂ ਦੂਰ ਰੱਖਦੀ ਹੈ। ਸੇਠ ਦੀ ਨੂੰਹ ਨੇ ਹਿੰਮਤ ਕੀਤੀ ਤੇ ਹਿੰਮਤ ਕਰਕੇ ਵੇਸ਼ਵਾ ਦੇ ਕੋਠੇ ਤੇ ਪਹੁੰਚ ਗਈ। ਵੇਸ਼ਵਾ ਨੇ ਸੀਮਾ ਨੂੰ ਦੇਖਿਆ ਤੇ ਸੋਚਿਆ ਕਿ ਇਹ ਕਿਹੋ ਜਿਹੀ ਅਨੋਖੀ ਗੱਲ ਹੈ ਕਿ ਐਨੇ ਸਨਮਾਨਿਤ ਘਰ ਦੀ ਬਹੂ ਉਸਦੇ ਕੋਲ ਆਈ ਹੈ। ਉਸਨੇ ਸੀਮਾ ਦੇ ਆਉਣ ਦਾ ਕਾਰਨ ਪੁੱਛਿਆ ਤਾਂ ਸੀਮਾ ਨੇ ਆਪਣੀ ਸਾਰੀ ਕਹਾਣੀ ਉਸ ਨੂੰ ਸਮਝਾ ਦਿੱਤੀ ਤੇ ਉਸ ਨੂੰ ਬੇਨਤੀ ਕੀਤੀ ਕਿ ਭੈਣ, ਮੇਰੀ ਜ਼ਿੰਦਗੀ ਤਾਂ ਨਰਕ ਬਣ ਗਈ ਹੈ। ਜਦੋਂ ਦਾ ਮੇਰਾ ਵਿਆਹ ਹੋਇਆ ਹੈ, ਮੈਂ ਆਪਣੇ ਪਤੀ ਨੂੰ ਸਿਰਫ ਤੁਹਾਡੇ ਇੱਥੇ ਹੀ ਦੇਖਿਆ ਹੈ। ਕਿਰਪਾ ਕਰਕੇ ਮੈਨੂੰ ਮੇਰਾ ਪਤੀ ਵਾਪਸ ਦੇ ਦਿਓ। ਉਸ ਵੇਸ਼ਵਾ ਨੂੰ ਸੀਮਾ ਦੀ ਗੱਲ ਸੁਣ ਕੇ ਉਸ ਤੇ ਤਰਸ ਆਇਆ। ਉਸਨੇ ਮੋਹਨ ਦੇ ਵਿਵਹਾਰ ਤੇ ਵਿਚਾਰ ਕੀਤਾ ਤੇ ਸੀਮਾ ਦੀ ਮਦਦ ਕਰਨ ਦਾ ਫੈਸਲਾ ਕੀਤਾ। ਉਸਨੇ ਵਾਅਦਾ ਕੀਤਾ ਕਿ ਉਹ ਮੋਹਨ ਨੂੰ ਸਮਝਾਵੇਗੀ ਤੇ ਉਸ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕਰੇਗੀ। ਅਗਲੇ ਦਿਨ ਜਦੋਂ ਮੋਹਨ ਵੇਸ਼ਵਾ ਕੋਲ ਪਹੁੰਚਿਆ ਤਾਂ ਉਸ ਵੇਸ਼ਵਾ ਨੇ ਉਸਦੇ ਸਾਹਮਣੇ ਦੋ ਗਿਲਾਸ ਰੱਖੇ, ਇੱਕ ਸੋਨੇ ਦਾ ਤੇ ਇੱਕ ਮਿੱਟੀ ਦਾ। ਦੋਵਾਂ ਗਿਲਾਸਾਂ ਵਿੱਚ ਪਾਣੀ ਭਰਿਆ ਹੋਇਆ ਸੀ। ਮੋਹਨ ਦੀ ਆਦਤ ਸੀ ਕਿ ਉਹ ਹਮੇਸ਼ਾ ਸੋਨੇ ਦੇ ਗਿਲਾਸ 'ਚ ਹੀ ਪਾਣੀ ਪੀਂਦਾ ਸੀ। ਇਸ ਲਈ ਉਸਨੇ ਸੋਨੇ ਦਾ ਗਿਲਾਸ ਚੱਕਿਆ ਤੇ ਪਾਣੀ ਪੀਣ ਲੱਗਿਆ, ਪਰ ਉਸ ਪਾਣੀ ਦਾ ਸਵਾਦ ਚੰਗਾ ਨਹੀਂ ਸੀ। ਫਿਰ ਉਸਨੇ ਮਿੱਟੀ ਦੇ ਗਿਲਾਸ ਨਾਲ ਪਾਣੀ ਪੀਤਾ ਤੇ ਉਹ ਪਾਣੀ ਉਸਨੂੰ ਸ਼ੁੱਧ ਤੇ ਤਾਜ਼ਾ ਮਹਿਸੂਸ ਹੋਇਆ। ਮੋਹਨ ਨੇ ਹੈਰਾਨੀ ਨਾਲ ਉਸ ਵੇਸ਼ਵਾ ਤੋਂ ਪੁੱਛਿਆ ਕਿ ਇਹ ਕੀ ਗੱਲ ਹੈ, ਸੋਨੇ ਦੇ ਗਿਲਾਸ ਦਾ ਪਾਣੀ ਮਿੱਟੀ ਦੇ ਗਿਲਾਸ ਦੇ ਪਾਣੀ ਦੀ ਬਜਾਏ ਜ਼ਿਆਦਾ ਸਵਾਦ ਨਹੀਂ ਸੀ, ਜਦਕਿ ਮਿੱਟੀ ਦੇ ਗਿਲਾਸ ਦਾ ਪਾਣੀ ਸ਼ੁੱਧ ਤੇ ਸਾਫ਼ ਸੀ। ਵੇਸ਼ਵਾ ਨੇ ਮੁਸਕਰਾਉਂਦੇ ਹੋਏ ਕਿਹਾ, ਸੋਨੇ ਦਾ ਗਿਲਾਸ ਸਾਡੀ ਤਰ੍ਹਾਂ ਹੁੰਦਾ ਹੈ, ਜੋ ਬਾਹਰੋਂ ਤਾਂ ਸੋਹਣਾ ਹੈ, ਲੋਕਾਂ ਨੂੰ ਖੂਬ ਆਪਣੇ ਵੱਲ ਖਿੱਚਦਾ ਹੈ, ਪਰ ਅੰਦਰੋਂ ਸਾਫ਼ ਨਹੀਂ ਹੁੰਦਾ, ਜਦਕਿ ਮਿੱਟੀ ਦਾ ਗਿਲਾਸ ਤੁਹਾਡੀ ਪਤਨੀ ਦੀ ਤਰ੍ਹਾਂ ਹੁੰਦਾ ਹੈ, ਜੋ ਬਾਹਰੋਂ ਸਧਾਰਨ ਤੇ ਸਰਲ ਹੈ, ਪਰ ਉਸ ਦੀ ਆਤਮਾ ਪਵਿੱਤਰ ਤੇ ਨਿਰਮਲ ਹੈ। ਇਹ ਗਿਲਾਸ ਦਿਖਾਉਂਦਾ ਹੈ ਕਿ ਬਾਹਰੀ ਸੁੰਦਰਤਾ ਸਿਰਫ ਧੋਖਾ ਹੁੰਦੀ ਹੈ, ਪਰ ਸੱਚੀ ਸੁੰਦਰਤਾ ਉਹ ਸੁਭਾਅ ਤੇ ਗੁਣਾਂ ਦੇ ਅੰਦਰ ਹੁੰਦੀ ਹੈ ਜੋ ਅੰਦਰ ਲੁਕੀ ਹੁੰਦੀ ਹੈ। ਵੇਸ਼ਵਾ ਨੇ ਫਿਰ ਕਿਹਾ, ਕਹਿੰਦੇ ਹਨ ਕਿ ਜ਼ਿੰਦਗੀ ਦਾ ਅਸਲੀ ਸੁੱਖ ਪਾਉਣ ਲਈ ਵਿਅਕਤੀ ਨੂੰ ਆਪਣੇ ਅੰਦਰਲੇ ਗੁਣਾਂ ਦਾ ਵਿਕਾਸ ਕਰਨਾ ਚਾਹੀਦਾ ਹੈ। ਬਾਹਰੀ ਦਿਖਾਵੇ ਦੇ ਪਿੱਛੇ ਭੱਜਣ ਵਾਲਾ ਵਿਅਕਤੀ ਆਪਣੇ ਅਸਲ ਫਰਜ਼ਾਂ ਤੋਂ ਬੇਮੁਖ ਹੋ ਜਾਂਦਾ ਹੈ ਤੇ ਆਖਰ ਵਿੱਚ ਦੁੱਖ ਤੇ ਨਿਰਾਸ਼ਾ ਦਾ ਸਾਹਮਣਾ ਕਰਦਾ ਹੈ।
ਜੋ ਵਿਅਕਤੀ ਆਪਣੇ ਪਰਿਵਾਰ ਤੇ ਸਮਾਜ ਦੀ ਮਰਿਆਦਾ ਦਾ ਪਾਲਨ ਕਰਦਾ ਹੈ, ਉਹੀ ਸੱਚੇ ਸਨਮਾਨ ਦਾ ਹੱਕਦਾਰ ਹੁੰਦਾ ਹੈ। ਬਿਨਾਂ ਫਰਜ਼ਾਂ ਦੇ ਕਿਸੇ ਵੀ ਸਫਲਤਾ ਦਾ ਅਰਥ ਨਹੀਂ ਹੁੰਦਾ। ਜੋ ਵਿਅਕਤੀ ਆਪਣੇ ਪਰਿਵਾਰ ਦੇ ਪ੍ਰਤੀ ਜ਼ਿੰਮੇਵਾਰ ਨਹੀਂ ਹੈ, ਉਸ ਦਾ ਜੀਵਨ ਵਿਅਰਥ ਹੈ। ਵੇਸ਼ਵਾ ਦੇ ਸਮਝਾਉਣ ਤੇ ਮੋਹਨ ਨੂੰ ਅਹਿਸਾਸ ਹੋਇਆ ਕਿ ਉਹ ਸਿਰਫ ਬਾਹਰੀ ਆਕਰਸ਼ਣ, ਪਲ ਭਰ ਦੇ ਸੁੱਖ ਦੇ ਪਿੱਛੇ ਭੱਜ ਕੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ, ਉਸ ਦੀ ਪਤਨੀ ਤੇ ਪਰਿਵਾਰ ਨੂੰ ਭੁੱਲ ਰਿਹਾ ਹੈ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸਨੇ ਉਸ ਵੇਸ਼ਵਾ ਨਾਲ ਵਾਅਦਾ ਕੀਤਾ ਕਿ ਹੁਣ ਉਹ ਆਪਣੀ ਪਤਨੀ ਦੇ ਕੋਲ ਵਾਪਸ ਜਾਵੇਗਾ ਤੇ ਉਸ ਨੂੰ ਸੱਚਾ ਸੁੱਖ ਦੇਣ ਦੀ ਕੋਸ਼ਿਸ਼ ਕਰੇਗਾ। ਇਸ ਤਰ੍ਹਾਂ ਦੋਸਤੋ, ਵੇਸ਼ਵਾ ਨੇ ਮੋਹਨ ਨੂੰ ਸਹੀ ਰਸਤਾ ਦਿਖਾਇਆ। ਮੋਹਨ ਆਪਣੀ ਪਤਨੀ ਕੋਲ ਵਾਪਸ ਆਇਆ, ਉਸ ਤੋਂ ਮਾਫੀ ਮੰਗੀ ਤੇ ਆਪਣੀ ਬੁਰੀਆਂ ਆਦਤਾਂ ਨੂੰ ਛੱਡ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦਾ ਵਾਅਦਾ ਕੀਤਾ। ਅੱਗੇ ਸੂਰਨੀ ਕਹਿੰਦੀ ਹੈ ਕਿ ਪਤੀ ਦੇਵ, ਸਿਰਫ ਬਾਹਰੀ ਸੁੰਦਰਤਾ ਨਾਲ ਵਿਅਕਤੀ ਨੂੰ ਸੁੱਖ ਤੇ ਸੰਪਤੀ ਨਹੀਂ ਮਿਲਦੀ। ਇਹੋ ਜਿਹੀ ਔਰਤ ਜਿਨ੍ਹਾਂ ਕੋਲ ਪਵਿੱਤਰਤਾ, ਪਿਆਰ, ਸੰਜਮ ਤੇ ਫਰਜ਼ ਦਾ ਭਾਵ ਹੁੰਦਾ ਹੈ, ਉਹੀ ਪਰਿਵਾਰ ਦੀ ਖੁਸ਼ਹਾਲੀ ਤੇ ਧਨ ਸੰਪਤੀ ਦਾ ਕਾਰਨ ਬਣਦੀ ਹੈ। ਉਹਨਾਂ ਦੇ ਗੁਣ ਘਰ ਦੇ ਦੂਜੇ ਮੈਂਬਰਾਂ ਤੇ ਵੀ ਇੱਕ ਸਕਾਰਾਤਮਕ ਪ੍ਰਭਾਵ ਪਾਉਂਦੇ ਹਨ, ਜਿਸ ਨਾਲ ਘਰ ਵਿੱਚ ਪਿਆਰ ਤੇ ਸੰਤੁਲਨ ਬਣਿਆ ਰਹਿੰਦਾ ਹੈ। ਜਿਨ੍ਹਾਂ ਔਰਤਾਂ 'ਚ ਸਿਰਫ ਬਾਹਰੀ ਸੁੰਦਰਤਾ ਹੈ ਪਰ ਗੁਣਾਂ ਦੀ ਕਮੀ ਹੈ, ਉਹ ਪਰਿਵਾਰ ਲਈ ਆਰਥਿਕ ਤੇ ਮਾਨਸਿਕ ਸਮੱਸਿਆ ਦਾ ਕਾਰਨ ਬਣਦੀਆਂ ਹਨ। ਉਹ ਅਕਸਰ ਪਰਿਵਾਰ ਵਿੱਚ ਬੇਲੋੜੇ ਖਰਚੇ ਤੇ ਆਰਥਿਕ ਤਣਾਅ ਦਾ ਕਾਰਨ ਬਣਦੀਆਂ ਹਨ। ਚਾਣਕਿਆ ਨੀਤੀ ਵੀ ਕਹਿੰਦੀ ਹੈ ਕਿ ਜੋ ਔਰਤ ਆਪਣੇ ਪਤੀ ਤੇ ਪਰਿਵਾਰ ਦੇ ਪ੍ਰਤੀ ਸੱਚੀ ਨਿਸ਼ਠਾ ਤੇ ਸਮਰਪਣ ਦਿਖਾਉਂਦੀ ਹੈ, ਉਹ ਆਪਣੇ ਆਚਰਣ ਨਾਲ ਹੀ ਘਰ ਵਿੱਚ ਖੁਸ਼ਹਾਲੀ ਨੂੰ ਆਕਰਸ਼ਿਤ ਕਰਦੀ ਹੈ। ਉਹਨਾਂ ਦਾ ਪਵਿੱਤਰ ਤੇ ਸੰਤੋਸ਼ੀ ਸੁਭਾਅ ਘਰ 'ਚ ਸ਼ਾਂਤੀ ਤੇ ਸਥਿਰਤਾ ਦਾ ਕਾਰਨ ਬਣਦਾ ਹੈ। ਸੂਰਨੀ ਅੱਗੇ ਕਹਿੰਦੀ ਹੈ, ਕੁਝ ਔਰਤਾਂ ਆਪਣੇ ਗੁਣਾਂ ਤੇ ਸੁਭਾਅ ਨਾਲ ਆਪਣੇ ਪਰਿਵਾਰ ਨੂੰ ਧਨਵਾਨ ਤੇ ਖੁਸ਼ਹਾਲ ਬਣਾ ਸਕਦੀਆਂ ਹਨ, ਜਦਕਿ ਕੁਝ ਔਰਤਾਂ ਆਪਣੇ ਆਚਰਣ ਤੇ ਔਗਣਾਂ ਕਾਰਨ ਪਰਿਵਾਰ ਨੂੰ ਆਰਥਿਕ ਰੂਪ ਨਾਲ ਕਮਜ਼ੋਰ ਤੇ ਕੰਗਾਲ ਬਣਾ ਸਕਦੀਆਂ ਹਨ। ਇੱਥੇ ਇਹਨਾਂ ਦੋਵਾਂ ਦਰਜਿਆਂ ਦੀਆਂ ਤਿੰਨ-ਤਿੰਨ ਔਰਤਾਂ ਦਾ ਮੈਂ ਵਰਣਨ ਕਰ ਰਹੀ ਹਾਂ। ਜੋ ਔਰਤਾਂ ਆਪਣੇ ਗੁਣਾਂ ਨਾਲ ਮਨੁੱਖ ਨੂੰ ਧਨਵਾਨ ਬਣਾਉਂਦੀਆਂ ਹਨ, ਉਹ ਤਿੰਨ ਔਰਤਾਂ ਹਨ। ਨੰਬਰ ਇੱਕ, ਗੁਣਵਾਨ ਤੇ ਸੰਜਮ ਵਾਲੀ ਇਸਤਰੀ।
ਇਹੋ ਜਿਹੀ ਔਰਤ ਜੋ ਜ਼ਿੰਦਗੀ ਵਿੱਚ ਸੱਚਾਈ ਨਾਲ ਭਰਪੂਰ ਹੁੰਦੀ ਹੈ, ਘਰ ਵਿੱਚ ਲਕਸ਼ਮੀ ਦਾ ਰੂਪ ਮੰਨੀ ਜਾਂਦੀ ਹੈ, ਜਿਸ ਦੇ ਕੋਲ ਗੁਣਾਂ ਦਾ ਭੰਡਾਰ ਹੁੰਦਾ ਹੈ, ਜਿਵੇਂ ਕਿ ਸੇਵਾ, ਸੱਚਾਈ ਤੇ ਧੀਰਜ। ਕਿਹਾ ਗਿਆ ਹੈ ਕਿ ਸੰਜਮ ਰੱਖਣ ਵਾਲੀ ਔਰਤ ਦਾ ਘਰ ਵਿੱਚ ਹੋਣਾ ਸੰਪਤੀ ਨੂੰ ਸਥਿਰ ਰੱਖਣ ਦਾ ਕਾਰਨ ਹੁੰਦਾ ਹੈ। ਇਹ ਔਰਤਾਂ ਧਨ ਦੇ ਮਾਮਲਿਆਂ 'ਚ ਸਮਝਦਾਰੀ ਨਾਲ ਫੈਸਲਾ ਲੈਂਦੀਆਂ ਹਨ, ਜਿਸ ਨਾਲ ਘਰ ਦਾ ਧਨ ਬਚਦਾ ਹੈ ਤੇ ਸਹੀ ਥਾਂ ਤੇ ਨਿਵੇਸ਼ ਹੁੰਦਾ ਹੈ। ਨੰਬਰ ਦੋ, ਪਤੀ ਤੇ ਪਰਿਵਾਰ ਦੇ ਪ੍ਰਤੀ ਨਿਸ਼ਠਾਵਾਨ। ਜੋ ਔਰਤ ਆਪਣੇ ਪਤੀ ਤੇ ਪਰਿਵਾਰ ਨੂੰ ਸਮਰਪਿਤ ਹੁੰਦੀ ਹੈ, ਉਹ ਪਰਿਵਾਰ ਨੂੰ ਧਨਵਾਨ ਬਣਾਉਣ 'ਚ ਸਹਾਇਕ ਹੁੰਦੀ ਹੈ। ਇਹੋ ਜਿਹੀ ਔਰਤ ਪਰਿਵਾਰ 'ਚ ਇੱਕ ਸਕਾਰਾਤਮਕ ਵਾਤਾਵਰਨ ਬਣਾਉਂਦੀ ਹੈ, ਜਿਸ ਨਾਲ ਘਰ ਵਿੱਚ ਸੁੱਖ, ਸ਼ਾਂਤੀ ਤੇ ਇਕਜੁੱਟਤਾ ਬਣੀ ਰਹਿੰਦੀ ਹੈ। ਵਿਦੁਰ ਨੀਤੀ ਕਹਿੰਦੀ ਹੈ ਕਿ ਸਮਰਪਣ ਤੇ ਪ੍ਰੇਮ ਨਾਲ ਭਰੀ ਹੋਈ ਔਰਤ ਆਪਣੇ ਪਰਿਵਾਰ ਦੀ ਤਰੱਕੀ 'ਚ ਸਭ ਤੋਂ ਵੱਡੀ ਭੂਮਿਕਾ ਨਿਭਾਉਂਦੀ ਹੈ। ਉਸ ਦਾ ਪ੍ਰੇਮ ਤੇ ਸਹਿਯੋਗ ਪਤੀ ਨੂੰ ਆਤਮ ਵਿਸ਼ਵਾਸ ਤੇ ਮਾਨਸਿਕ ਸ਼ਾਂਤੀ ਦਿੰਦਾ ਹੈ, ਜਿਸ ਨਾਲ ਪਤੀ ਨੂੰ ਵਪਾਰ ਵਿੱਚ ਸਫਲਤਾ ਮਿਲਦੀ ਹੈ ਤੇ ਘਰ ਵਿੱਚ ਧਨ ਦਾ ਆਗਮਨ ਹੁੰਦਾ ਹੈ। ਨੰਬਰ ਤਿੰਨ, ਬੁੱਧੀਮਾਨ ਤੇ ਕਰਤੱਵਨਿਸ਼ਠ ਔਰਤ। ਜੋ ਔਰਤ ਬੁੱਧੀਮਾਨ ਤੇ ਸਮਝਦਾਰ ਹੁੰਦੀ ਹੈ, ਉਹ ਹਰ ਹਾਲਤ ਵਿੱਚ ਸਹੀ ਫੈਸਲੇ ਕਰਦੀ ਹੈ। ਬੁੱਧੀਮਾਨ ਔਰਤਾਂ ਘਰ ਦੇ ਧੰਦੇ ਮਾਮਲਿਆਂ ਵਿੱਚ ਆਪਣੀ ਸੂਝ-ਬੂਝ ਨਾਲ ਫਾਲਤੂ ਦੇ ਖਰਚਿਆਂ ਨੂੰ ਘਟਾਉਂਦੀਆਂ ਹਨ। ਉਹ ਆਪਣੀ ਬੁੱਧੀ ਨਾਲ ਪਰਿਵਾਰ ਨੂੰ ਆਰਥਿਕ ਸੰਪੰਨ ਬਣਾਉਂਦੀਆਂ ਹਨ। ਉਹਨਾਂ ਦੀ ਇਹ ਵਿਸ਼ੇਸ਼ਤਾ ਘਰ ਵਿੱਚ ਸੰਤੁਲਨ ਤੇ ਖੁਸ਼ਹਾਲੀ ਬਣਾਈ ਰੱਖਦੀ ਹੈ, ਜਿਸ ਨਾਲ ਪਰਿਵਾਰ ਆਰਥਿਕ ਤੌਰ ਤੇ ਮਜ਼ਬੂਤ ਹੁੰਦਾ ਹੈ। ਆਓ ਜਾਣਦੇ ਹਾਂ ਉਹ ਤਿੰਨ ਔਰਤਾਂ ਬਾਰੇ ਜੋ ਘਰ ਨੂੰ ਕੰਗਾਲ ਕਰ ਸਕਦੀਆਂ ਹਨ। ਨੰਬਰ ਇੱਕ, ਲਾਲਚੀ ਔਰਤ। ਜੋ ਔਰਤਾਂ ਲਾਲਚੀ ਸੁਭਾਅ ਦੀਆਂ ਹੁੰਦੀਆਂ ਹਨ, ਜਿਸ ਕਰਕੇ ਉਹ ਹਮੇਸ਼ਾ ਜ਼ਿਆਦਾ ਪਾਉਣ ਦੀ ਇੱਛਾ ਰੱਖਦੀਆਂ ਹਨ। ਉਹ ਆਪਣੀਆਂ ਜ਼ਰੂਰਤਾਂ ਤੇ ਇੱਛਾਵਾਂ ਨੂੰ ਕਾਬੂ ਨਹੀਂ ਰੱਖ ਸਕਦੀਆਂ ਤੇ ਬੇਕਾਰ ਦੇ ਖਰਚੇ ਕਰਦੀਆਂ ਹਨ। ਅਜਿਹੀਆਂ ਔਰਤਾਂ ਪਰਿਵਾਰ ਨੂੰ ਆਰਥਿਕ ਸੰਕਟ ਵਿੱਚ ਪਾ ਦਿੰਦੀਆਂ ਹਨ। ਇਹੋ ਜਿਹੀਆਂ ਔਰਤਾਂ ਦੇ ਕਾਰਨ ਘਰ ਦਾ ਧਨ ਤੇਜ਼ੀ ਨਾਲ ਖਤਮ ਹੁੰਦਾ ਹੈ ਤੇ ਪਰਿਵਾਰ ਕੰਗਾਲੀ ਵੱਲ ਵੱਧਦਾ ਜਾਂਦਾ ਹੈ। ਨੰਬਰ ਦੋ, ਲੜਾਈਖੋਰ ਤੇ ਨਕਾਰਾਤਮਕ ਸੁਭਾਅ ਵਾਲੀਆਂ। ਇਹੋ ਜਿਹੀਆਂ ਔਰਤਾਂ ਜੋ ਹਰ ਗੱਲ 'ਚ ਦੋਸ਼ ਕੱਢਦੀਆਂ ਹਨ, ਦੂਜਿਆਂ ਨਾਲ ਹਮੇਸ਼ਾ ਝਗੜਾ ਕਰਦੀਆਂ ਹਨ, ਨਕਾਰਾਤਮਕ ਸੋਚ ਰੱਖਦੀਆਂ ਹਨ, ਉਹ ਪਰਿਵਾਰ ਦੇ ਧਨ ਨੂੰ ਨਸ਼ਟ ਕਰਨ 'ਚ ਸਹਾਇਕ ਹੁੰਦੀਆਂ ਹਨ।
ਵਿਦੁਰ ਨੀਤੀ 'ਚ ਕਿਹਾ ਗਿਆ ਹੈ ਕਿ ਝਗੜਾਲੂ ਔਰਤ ਆਪਣੇ ਪਤੀ ਦਾ ਮਾਨਸਿਕ ਸੰਤੁਲਨ ਵਿਗਾੜ ਦਿੰਦੀ ਹੈ, ਜਿਸ ਨਾਲ ਪਤੀ ਆਰਥਿਕ ਤੇ ਮਾਨਸਿਕ ਰੂਪ ਨਾਲ ਕਮਜ਼ੋਰ ਹੋ ਜਾਂਦਾ ਹੈ। ਝਗੜੇ ਤੇ ਵਿਵਾਦ ਨਾਲ ਘਰ ਵਿੱਚ ਸ਼ਾਂਤੀ ਨਹੀਂ ਰਹਿੰਦੀ ਤੇ ਇਸ ਨਾਲ ਪਤੀ ਦੇ ਵਪਾਰ ਤੇ ਕੰਮ ਤੇ ਅਸਰ ਪੈਂਦਾ ਹੈ, ਜਿਸ ਨਾਲ ਪਰਿਵਾਰ ਆਰਥਿਕ ਤੰਗੀ ਦਾ ਸਾਹਮਣਾ ਕਰਦਾ ਹੈ। ਨੰਬਰ ਤਿੰਨ, ਗੈਰ ਜ਼ਿੰਮੇਦਾਰ ਔਰਤ। ਜੋ ਔਰਤ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾਉਣ ਵਿੱਚ ਅਸਮਰਥ ਹੁੰਦੀ ਹੈ ਤੇ ਗੈਰ ਜ਼ਿੰਮੇਦਾਰ ਹੁੰਦੀ ਹੈ, ਉਹ ਪਰਿਵਾਰ ਨੂੰ ਕੰਗਾਲ ਕਰ ਸਕਦੀ ਹੈ। ਗੈਰ ਜ਼ਿੰਮੇਦਾਰ ਔਰਤ ਆਪਣੇ ਪਰਿਵਾਰ ਦੇ ਧਨ ਦਾ ਦੁਰਉਪਯੋਗ ਕਰਦੀ ਹੈ ਤੇ ਹਰ ਕੰਮ ਨੂੰ ਸਹੀ ਸਮੇਂ ਤੇ ਪੂਰਾ ਕਰ ਨਹੀਂ ਕਰਦੀ। ਇਹੋ ਜਿਹੀ ਔਰਤ ਦਾ ਵਿਵਹਾਰ ਪਤੀ ਨੂੰ ਮਾਨਸਿਕ ਤੇ ਸਰੀਰਕ ਤੌਰ ਤੇ ਕਮਜ਼ੋਰ ਕਰ ਦਿੰਦਾ ਹੈ, ਜਿਸ ਨਾਲ ਘਰ ਵਿੱਚ ਆਰਥਿਕ ਤੰਗੀ ਆ ਜਾਂਦੀ ਹੈ ਤੇ ਬੇਕਾਰ ਦੇ ਖਰਚੇ ਵਧਣ ਲੱਗਦੇ ਹਨ ਤੇ ਪਰਿਵਾਰ ਆਰਥਿਕ ਮੁਸੀਬਤਾਂ ਦਾ ਨਾਲ ਘਿਰ ਜਾਂਦਾ ਹੈ। ਅੱਗੇ ਸੂਰਨੀ ਕਹਿੰਦੀ ਹੈ ਕਿ ਔਰਤ ਦੇ ਗੁਣ ਤੇ ਸੁਭਾਅ ਹੀ ਘਰ ਦੇ ਧਨ ਤੇ ਖੁਸ਼ਹਾਲੀ ਦਾ ਆਧਾਰ ਹੁੰਦੇ ਹਨ। ਸੰਜਮੀ, ਸਮਰਪਿਤ ਤੇ ਬੁੱਧੀਮਾਨ ਔਰਤ ਆਪਣੇ ਪਰਿਵਾਰ ਨੂੰ ਨਾ ਸਿਰਫ ਆਰਥਿਕ ਸਗੋਂ ਮਾਨਸਿਕ ਤੇ ਸਮਾਜਿਕ ਤੌਰ ਤੇ ਵੀ ਸੰਪੰਨ ਬਣਾਉਂਦੀ ਹੈ, ਜਦਕਿ ਆਲਸੀ, ਝਗੜਾਲੂ ਤੇ ਗੈਰ ਜ਼ਿੰਮੇਦਾਰ ਔਰਤ ਆਪਣੇ ਪਰਿਵਾਰ ਨੂੰ ਕੰਗਾਲੀ ਵੱਲ ਧੱਕ ਸਕਦੀ ਹੈ। ਇਸ ਲਈ ਵਿਅਕਤੀ ਨੂੰ ਵਿਆਹ ਕਰਦੇ ਸਮੇਂ ਸਿਰਫ ਬਾਹਰੀ ਸੁੰਦਰਤਾ ਤੇ ਧਿਆਨ ਨਹੀਂ ਦੇਣਾ ਚਾਹੀਦਾ, ਸਗੋਂ ਔਰਤ ਦੇ ਅੰਦਰੂਨੀ ਗੁਣਾਂ ਤੇ ਸੁਭਾਅ ਨੂੰ ਸਮਝਣਾ ਚਾਹੀਦਾ ਹੈ। ਸੂਰ ਨੇ ਆਪਣੀ ਸਮਝਦਾਰ ਪਤਨੀ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਆ ਤੇ ਉਸਦੇ ਗਿਆਨ ਦੀ ਸਲਾਹੁਤਾ ਕੀਤੀ। ਉਸਨੇ ਮਹਿਸੂਸ ਕੀਤਾ ਕਿ ਅਸਲੀ ਜੀਵਨ 'ਚ ਧਨ ਤੇ ਸੁੱਖ ਦਾ ਆਧਾਰ ਔਰਤ ਦੇ ਗੁਣ ਹੀ ਹੁੰਦੇ ਹਨ ਤੇ ਇਹੀ ਸੋਚ ਕੇ ਉਹ ਆਪਣੇ ਮਨ 'ਚ ਸੰਤੋਸ਼ ਦਾ ਭਾਵ ਰੱਖਦਾ ਹੈ। ਦੋਸਤੋ, ਇਹ ਕਹਾਣੀ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ ਤੇ ਹਮੇਸ਼ਾ ਮੁਸਕਰਾਉਂਦੇ ਰਹਿਣਾ। ਧੰਨਵਾਦ।